ਅਮਨਜੀਤ ਕੌਰ ਬੇਟੀ ਸਾਡੇ ਛੋਟੇ ਭਰਾ ਲਖਵੀਰ ਸਿੰਘ ਜੋ ਨੂਰਪੁਰੇ ਰਹਿੰਦੇ ਆ, ਉਹਨਾਂ ਦੀ ਛੋਟੀ ਬੇਟੀ ਇਹ ਐਮਐਸਸੀ ਸੈਕੰਡ ਈਅਰ ਕਰ ਰਹੀ ਹੈ ਫਿਜ਼ਿਕਸ ਦੀ ਪਟਿਆਲਾ ਯੂਨੀਵਰਸਿਟੀ ਤੋਂ। ਤਾਂ ਹੁੰਜਣ ਪਰਿਵਾਰ ਵੱਲੋਂ ਆਪਣੇ ਬੱਚੀ ਦੇ ਲਈ ਦਾਦਾ ਸੰਤਾ ਸਿੰਘ ਦੀ ਯਾਦ ਦੇ ਵਿੱਚ ਸਾਡੇ ਸਤਿਕਾਰਯੋਗ ਆਸਟ੍ਰੇਲੀਆ ਤੋਂ ਵੀਰ ਜੀ ਤੇ ਬੰਬੇ ਤੋਂ ਤੇ ਦਾਸ, ਸੋ ਇਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਲ ਦੀ ਜੋ ਫੀਸ ਦਾ ਹੋ ਜਾਵੇ ਤਾਂ, ਸੋ ਸਤਿਗੁਰੂ ਦੀ ਕਿਰਪਾ ਰਹਿਮਤ ਦਾ ਸਦਕਾ ਹੁੰਜਣ ਪਰਿਵਾਰ ਦੇ ਵਿੱਚ ਬੇਨਤੀ ਕੀਤੀ ਸੀ। ਸੋ ਜਿਨ੍ਹਾਂ ਜਿਨ੍ਹਾਂ ਦੇ ਭਾਗਾਂ 'ਚ ਜਿਸ ਤਰ੍ਹਾਂ ਕੋਈ ਸੇਵਾ ਲਿਖੀ ਸੀਗੀ, ਬੇਟੀ ਦੇ ਕਰਮਾਂ ਦਾ ਸੀਗਾ, ਸੋ ਬਹੁਤ ਖੁਸ਼ੀ ਦੀ ਗੱਲ ਆ ਸਾਡੇ ਪਰਿਵਾਰ ਵਿੱਚੋਂ ਵੀ ਇਹ ਗੁੜੀਆ ਇਸ ਮਕਾਮ ਤੇ ਪਹੁੰਚੀ ਹੈ। ਬਹੁਤ ਬੱਚੇ ਭਾਗਾਂ ਵਾਲੇ ਆ ਇਹ, ਤੇ ਛੋਟੀ ਗੱਲ ਨਹੀਂ ਹੈ ਬੱਚਿਆਂ ਨੇ ਇੰਨੀਆਂ ਪੜ੍ਹਾਈਆਂ ਕਰਨੀਆਂ। ਸੋ ਸਤਿਗੁਰੂ ਹੋਰ ਵੀ ਇਹਨਾਂ ਨੂੰ ਉੱਚ ਕੋਟੀ ਦੀ ਵਿੱਦਿਆ, ਦੁਨਿਆਵੀ ਵਿੱਦਿਆ ਦੇ ਨਾਲ ਨਾਲ ਅਧਿਆਤਮਕ ਤੇ ਜੋ ਗੁਰਮਤਿ ਦੀ ਵਿੱਦਿਆ ਸਤਿਗੁਰੂ ਬਖਸ਼ਿਸ਼ ਕਰਨ, ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਸੋ ਦੇ ਦਿਓ ਜੀ। ਸੋ ਇਹ ਜਿਨ੍ਹਾਂ ਨੇ ਵੀ ਇਹ ਹਿੱਸਾ ਪਾਇਆ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬੱਚੇ ਇਸੇ ਤਰ੍ਹਾਂ ਤਰੱਕੀਆਂ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਜੋ ਰਾਸ਼ੀ ਹੈ, ਸੋ ਪੰਜ ਪੰਜ ਹਜ਼ਾਰ ਤਿੰਨ ਜਾਣਿਆਂ ਵੱਲੋਂ, ਸੋ ਪੰਦਰਾਂ ਹਜ਼ਾਰ ਦੀ ਰਾਸ਼ੀ ਇਹ ਹੁਣ ਬੇਟੀ ਨੂੰ ਭੇਟ ਕੀਤੀ ਗਈ ਹੈ। ਸੋ ਇੰਨੀ ਸੇਵਾ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਵਾਨ ਕਰਨ। ਸੋ ਚੜ੍ਹਦੀਆਂ ਕਲਾਂ ਸਤਿਗੁਰੂ ਬਖਸ਼ਿਸ਼ ਕਰਨ।